ਚੱਲੀ ਜਾਂਦਾ ਬਾਈ ਜੀ ਕੰਮ ਅੱਜ ਵਧੀਆ। ਉਹ ਟਰੈਕਟਰ ਨੂੰ ਆਪਾਂ ਨਿੱਕੇ ਟਾਇਰ ਪਾਤੇ ਸੀ ਕੱਲ ਵੱਡੇ ਜੌਂਡੀਅਰ ਨੂੰ, ਉਹਨੂੰ ਪਿਛਲੇ ਵੀ ਤੇਰਾਂ ਦੇ ਪਾਤੇ ਆ, ਅਗਲੇ ਪਏ ਸੀ ਆਪਣੇ ਕੋਲ ਪੁੱਟੀ ਵਾਲੇ, ਚਾਰੇ ਬਦਲ ਦਿੱਤੇ ਬਾਈ ਜੀ ਉਹਦੇ ਟਾਇਰ ਆਪਾਂ। ਚਲੋ ਪਿਛਲੇ ਬਦਲੇ ਹੋਏ ਟਾਇਰ ਪਏ ਆਪਣੇ ਕੋਲ, ਟਾਇਰ ਤਾਂ ਹੋਰ ਵੀ ਪਏ ਆ। ਮੈਂ ਕਿਹਾ ਚਾਰੇ ਪਾ ਦੋ, ਦਿੱਕਤ ਆਵੇ ਨਾ ਕੋਈ। ਉਹਨੂੰ ਵੀ ਆਪਾਂ ਚਾਰੇ ਪਾਤੇ। ਹੁਣ ਚੱਲਦਾ ਸਿੰਗਲ ਖਲਾਂ ਜੀ, ਉਹ ਦੇ ਲਓ ਸਿੰਗਲ ਹੀ ਪੱਟੀ ਜਾਂਦਾ ਵਧੀਆ। ਨਹੀਂ ਤਾਂ ਕੱਲ ਬਹੁਤ ਦਿੱਕਤ ਕਰਦੇ ਵੱਡੇ ਟਾਇਰਾਂ ਨਾਲ, ਤਾਂ ਕੰਮ ਬਹੁਤ ਔਖਾ ਸੀ। ਉਹ ਤਾਂ ਐਂ ਜਗਾੜੂ ਹੀ ਆ ਕੰਮ। ਆਲੂ ਪੱਟ ਲਈਏ ਫੇਰ ਆਪਾਂ ਪਾ ਦੇਣੇ ਵੱਡੇ ਹੀ। ਪੈਲੀ ਤਿਆਰ ਕਰਨ ਲੱਗੇ ਪਾਉਣੇ ਪੈਣੇ ਆ। ਉਦਾਂ ਅਰਜਨ ਹੈਗਾ ਆਪਣੇ ਕੋਲ,
ਨਹੀਂ, ਆਪਾਂ ਤਾਂ ਵੀ ਪਾ ਦੇਣੇ ਆ।
ਪਰ ਤਾਂ ਵੀ ਅਰਜਨ ਨੇ ਅਰਜਨ ਕੰਪਿਊਟਰ ਕਿਰਾਏ ਤੇ ਹੁੰਦਾ।
ਆਹ ਪਾਣੇ।
ਇਹ ਟਾਇਰਾਂ ਨੇ ਤਵੀਆਂ ਨਹੀਂ ਖਿੱਚਣੀਆਂ,
ਨਹੀਂ ਨਹੀਂ, ਸਲਿੱਪ ਮਾਰੀ ਜਾਣੀ, ਟਾਇਰ ਨਿੱਕੇ ਜਾਣਾ।
ਤਵੀਆਂ ਵੱਡੀਆਂ ਵਾ ਤੇ ਇਹਨੇ ਖਿੱਚਣੀਆਂ ਹੀ ਨਹੀਂ।
ਪਾ ਦੇਣੇ ਯਾਰ, ਪਏ ਆ ਜਦ ਆਪਣੇ ਕੋਲ ਅੱਠ।
ਆਹੋ ਆਲੂ ਪੱਟ ਲਈਏ, ਲੇਬਰ ਜ਼ਿਆਦੀ ਆ ਨਾ।
ਅੱਧਾ ਘੰਟਾ ਲਾਦਾ ਸਾਰਾ ਬਦਲਣ ਨੂੰ।
ਹੁਣ ਉਹ ਦੇ ਲਾ ਸਿੰਗਲ ਚ ਚੱਲੀ ਜਾਂਦਾ ਵਧੀਆ, ਦੇਖ ਲਾ ਤੇਰਾਂ ਟਾਇਰਾਂ ਵਿੱਚ ਹੁੰਦਾ ਖੇਲ ਚ ਪੂਰਾ ਬਾਹਰ ਕੱਢ ਕੇ ਵੀ।
ਹਾਂ, ਤੇਰਾਂ ਦੇ ਟਾਇਰ ਸਹੀ ਆ ਮੰਨ ਲਓ।
ਇਹ ਆਪਾਂ ਇਹ ਜੋੜੀ ਪਵਾ ਦੇਣੀ, ਨਵੀਂ ਪਵਾ ਦੇਣੀ ਤੇਰਾਂ ਦੀ।
ਇਹਦੇ ਪਾ ਦਾਂਗੇ ਫਿਰ ਬਾਅਦ ਚ।
ਹਾਂ
ਬਾਅਦ ਚ ਇਹਦੇ ਪਾ ਦਾਂਗੇ।
ਤੇਰਾਂ ਦਾ ਇਹਦੇ ਪਾ ਦਿਆ ਕਰੇ ਤੇਰਾਂ ਦੇ। ਆਲੂ ਵਾਲੀ ਮਸ਼ੀਨ ਉਨੀ ਸੌਖੀ ਖਿੱਚੋ, ਸਲਿੱਪ ਨਾ ਮਾਰੂ ਨਾਲੇ ਮਾਰ
ਹਾਂ, ਨਹੀਂ, ਇਹਨਾਂ ਦੇ ਹੋਰ ਵੀ ਕੰਮ ਕਰ।
ਆਹ ਸੱਪਣੀਆਂ ਲਾ ਦਿਆ ਕਰਾਂਗੇ ਨਾ।
ਹਾਂ, ਇਹਨਾਂ ਵੱਡੇ ਕੰਮ ਵੀ ਕਰਿਆ ਕਰਾਂਗੇ ਫਿਰ।
ਆ ਤੇਰਾਂ ਦੇ ਪਾ ਦਿਆ ਕਰਨੇ ਆਪਾਂ ਇਹਨੂੰ। ਨਾਲੇ ਤਾਂ ਪੈਲੀ ਹੋਣੀ ਮੇਰੀ ਪੈਲੀ ਵਾਹੀ ਆ ਕਰਨੀ ਇਹਦਾ।
ਹੂੰ।
ਆਹ ਪਾਇਆ ਕਰਾਂਗੇ ਐਮਰਜੈਂਸੀ ਬਾਰਾਂ ਦੇ।
ਹੋਰ।
ਜਿੱਦਾਂ ਹੁਣ ਆਲੂ ਪੱਟਣ ਲੋੜ ਪਈ ਆ, ਇਹ ਪਾ ਲਵੇ, ਉਦਾਂ ਤੇਰਾਂ ਦੇ ਰੱਖੇ ਇਹਨੂੰ।
ਹਾਂਜੀ ਹਾਂਜੀ। ਹੋਰ।
ਤੇਰਾਂ ਨਾਲ ਲਵਾਈ ਵੀ ਹੋ ਜਾਂਦੀ ਆ, ਪਟਾਈ ਵੀ ਹੋ ਜਾਂਦੀ ਆ, ਵਧੀਆ ਹੀ ਹੁੰਦੀ ਸਗੋਂ।
ਹੂੰ।
ਕੰਮ ਚੱਲੀ ਜਾਂਦਾ ਵਧੀਆ, ਪਰਮਾਤਮਾ ਦੀ ਮਿਹਰ ਨਾਲ ਝਾੜ ਵੀ ਵਧੀਆ ਵਾ ਬਾਈ ਜੀ ਐਤਕੀ। ਐਤਕੀ ਮਿਹਰ ਆ ਪਰਮਾਤਮਾ ਦੀ ਪੂਰੀ, ਏਦਾਂ ਹੀ ਰੱਖੇ ਰੱਬ, ਏਦਾਂ ਰੇਟ ਵਧੀਆ ਵਧੀਆ ਲਾ ਦੇਵੇ। ਕਿਉਂ ਭਰਦਾ
ਹਾਂਜੀ ਹਾਂਜੀ।
ਫਸਲ ਵੱਲੋਂ ਤਾਂ ਕੋਈ ਕਮੀ ਨਹੀਂ, ਬਸ ਰੇਟ ਤੋਂ ਨਾ ਰਵੇ।
ਹਾਂਜੀ
ਏਦਾਂ ਚਿਣੇ ਹੋਣੇ ਚਾਹੀਦੇ ਆਲੂ ਵਧੀਆ। ਦੇਖ ਲੈ ਇਹਦਾ ਆਪ ਚਿਣੇ ਹੋਏ ਫਿਰਦਾ, ਏਦਾਂ ਮਸ਼ੀਨ ਨੇ ਆਲੂ ਰੱਖੇ, ਇਹਦਾ ਆਪ ਟਕਾਏ ਹੁੰਦੇ ਆ।
ਹਾਂਜੀ। ਆਲੂ ਹੀ ਆਲੂ ਦੇਖਦਾ ਜਿੱਦਾਂ ਕਨੇ ਗਾਇਦਾ।
ਆ ਜ਼ੂਮ ਕਰਕੇ ਬਣਾ ਮਾੜਾ ਲੱਗ ਗਿਆ, ਦੂਰੋਂ ਦੇਖਦਾ ਹੀ ਨਹੀਂ।
ਖੇਲ ਚ ਬਣਾ ਖੇਲ ਜਿੰਨੀ ਪਿੱਛੇ ਖੇਲ ਆ ਵਰਤ, ਉਹ ਪਿੱਛੇ ਤੱਕ ਬਣਾ ਜੂਮ ਕਰਕੇ। ਏਦਾਂ ਦਾ ਆਪ ਟਕਾਈ ਹੱਥਾਂ ਨਾਲ ਕੱਢ ਕੱਢ ਕੇ। ਆਲੂ ਹੋਊਗਾ ਗੱਤੇ 'ਚ ਦਿਖਣਾ ਕਿ ਨਹੀਂ?
ਹਾਂਜੀ,
ਆਲੂ ਝਾੜ ਆਊਗਾ, ਗੱਤੇ ਦੇਖੂ ਕੁਝ। ਤੇ ਮਿੱਟੀ ਬਹੁਤ ਭੁਰਭੁਰੀ ਆ, ਪੂਰੀ ਗੱਤਰ ਮਿੱਟੀ ਆ।
ਧੁੱਪ ਵੀ ਆ ਗਈ ਆ।
ਚੂਹਿਆਂ ਦੇ ਵਿੱਚ ਵੀ ਭੱਜੇ ਜਾਂਦੇ ਆ। ਆਹ ਚੂਹਿਆਂ ਨੇ ਕਿੱਡਾ ਕਰਦੇ
ਹਾਂਜੀ।
ਉਹਦੇ ਚੂਹੇ ਨੇ ਕਿੱਡਾ ਢੇਰ ਲਾਇਆ।
ਹਾਂ
ਉਹ ਚੱਲਦਾ ਕਿ ਨਹੀਂ ਸਹੀ? ਤਰਵੰਜਾ ਦਾ ਸਹੀ ਚੱਲਦਾ ਨਾ? ਛੋਟੇ ਟਾਇਰ ਵਾਲਾ ਕੰਮ ਹੈ,
ਹਾਂਜੀ ਹਾਂਜੀ,
ਛੋਟੇ ਟਾਇਰ ਪਾ ਕੇ ਸੂਤ ਆਇਆ ਕੰਮ।
ਚੱਲਦਾ ਤੇ ਸਹੀ ਆ, ਪਰ ਸੋਹਣਾ ਨਹੀਂ ਲੱਗਦਾ ਯਾਰ।
ਉਹ ਸੋਹਣਾ ਹੁਣ ਕੰਮ ਦੇਖਣਾ ਪਰ ਸੋਹਣਾ ਦੇਖਣਾ, ਪਹਿਲੋਂ ਕੰਮ ਜ਼ਰੂਰੀ ਆ।
ਚਲੋ ਬਾਅਦ ਚੋਂ ਪਾ ਲਾਂਗੇ ਫਿਰ।
ਮਾਰ ਖਾ ਇਹਨੂੰ, ਇਹਦਾ ਘੈਂਟ ਲੱਗਦਾ ਪੂਰਾ। ਇਹ ਕਰਦਾ ਲੋ।
ਚਲੋ ਕੋਈ ਨਾ, ਹਫਤਾ ਕ ਪਾ ਦਿੰਨੇ ਆ, ਫਿਰ ਬਦਲ ਦਿੰਨੇ ਆਪਾਂ।
ਆਹੋ, ਆਪਾਂ ਕੰਮ ਦੇਖਣਾ, ਕੰਮ ਸਾਰੇ ਲੈਣੇ ਚਾਹੀਦੇ ਟਰਾਲੇ ਆ, ਸਾਰੇ ਕੰਮ ਲੋ।
ਆਹੋ, ਪਏ ਆ ਘਰੇ, ਆਪਾਂ ਕਿਹੜਾ ਨਵੇਂ ਲਿਆ ਕੇ ਪਾਉਣੇ ਆ।
ਆਪਾਂ ਕਿਹੜਾ ਪੈਸੇ ਲਾਏ ਆ, ਘਰੇ ਪਏ ਆ, ਕਾਹਤੋਂ ਮੈਂ ਤੰਗ ਹੋਣਾ? ਕੀ ਲੋੜ ਕੀ ਆ ਤੰਗ ਹੋਣ ਦੀ?
ਹਾਂ ਆਹੋ
ਕਰ ਲੈਂਦੇ ਨੇ। ਮੈਨੂੰ ਚਾਹ ਨਹੀਂ ਪੀਣ ਦਿੱਤੀ ਲੇਬਰ ਨੇ, ਹਿਸਾਬ ਨਾਲ ਇੱਕ ਮਿੰਟ ਨਹੀਂ ਰੁਕਣ ਦਿੱਤਾ। ਤੂੰ ਇੱਥੇ ਸੀਗਾ, ਨਾਲੇ ਕੰਮ ਘੱਟ ਹੁੰਦਾ।
ਆਹੋ, ਹੁਣ ਆਇਓ ਜੀ ਨੇੜੇ ਆਉਣਾ।
ਹਾਂ, ਹੁਣ ਆਈਓ ਕੰਮ ਸੌ ਲੇਬਰ ਆ ਗਏ, ਲੇਬਰ ਕੰਮ ਕੀ ਆ ਇਹਦੇ।
ਲਓ ਜੀ, ਇੱਧਰ ਲੱਗੇ ਹੋਏ ਆ ਢੇਰੀ ਲਾਉਣ। ਰਾਤੀ ਟਰਾਲੀ ਲਿਆਂਦੀ ਸੀਗੀ ਉੱਥੋਂ ਕੱਟੇ ਤੋਂ ਬੋਰੀਆਂ ਚੱਕ ਕੇ, ਤੇ ਹੁਣ ਸਵੇਰੇ ਲੱਗੇ ਆ ਲਾਉਣ। ਲਓ ਜੀ, ਆ ਵੀ ਆਲੂ ਪੱਟਣ ਵਾਲੇ ਹੋਏ ਪਏ ਆ। ਤੇ ਹੁਣ ਉਹ ਤੋਂ ਜਿਹੜੇ ਪੱਟਦੇ ਪਏ ਆ, ਉਹ ਤੇ ਲੱਗੇ, ਉਹ ਟਰੈਕਟਰ ਦੇਖਦਾ। ਉਸ ਤੋਂ ਬਾਅਦ ਹੁਣ ਆਹ ਪੱਟਾਂਗੇ, ਉਹ ਖੱਤਾ ਪੱਟ ਕੇ। ਇੱਧਰ ਆਪਣਾ ਵੈਲੀ ਖੜਾ। ਐਡੀ ਢੇਰੀ ਬਣ ਗਈ ਆ ਦੋ ਦਿਨਾਂ 'ਚ ਹੀ। ਅੱਜ ਤੀਜਾ ਦਿਨ ਆ ਪਟਾਈ ਦਾ।
ਲੋ ਬਾਈ, ਚੱਲੀ ਜਾਂਦਾ ਕੰਮ ਆਪਣਾ ਜੋਰਾਂ ਤੇ, ਪਟਾਈ ਦਾ ਕੰਮ ਚੱਲਦਾ ਜੋਰਾਂ ਤੇ। ਉੱਧਰ ਵੀ ਚੱਲੀ ਜਾਂਦਾ, ਦੋ ਟਰੈਕਟਰ ਲੱਗੇ ਅੱਜ ਵਧੀਆ। ਅੱਜ ਵਧੀਆ ਕੰਮ ਤੁਰਿਆ, ਅੱਜ ਨਹੀਂ ਲੇਬਰ ਬਹਿਣ ਦਿੱਤੇ ਇੱਕ ਮਿੰਟ ਵੀ। ਲੋ ਬਾਈ ਜੀ, ਚੱਲੀ ਜਾਂਦਾ ਕੰਮ ਪਟਾਈ ਦਾ ਵਧੀਆ। ਖਿੱਚਿਆ ਜਾਣਾ ਅੱਜ ਕੰਮ ਕਾਫੀ, ਅੱਜ ਕੰਮ ਖਿੱਚਿਆ ਜਾਣਾ। ਕੰਮ ਚੱਲੀ ਜਾਂਦਾ, ਮਾਲਕ ਦੀ ਮਿਹਰ ਨਾਲ ਏਦਾਂ ਹੀ ਚੱਲੀ ਜਾਵੇ। ਅੱਜ ਤਾਂ ਬੱਦਲਵਾਈ ਜੀ ਹੋ ਗਈ, ਅੱਜ ਅੱਜ ਬੱਦਲ ਹੀ ਆ ਯਾਰ, ਪਰਮਾਤਮਾ ਮੀਂਹ ਮੂੰਹ ਨਾ ਹੁਣ ਪਾਵੇ। ਆਹ ਦੇਖੋ, ਇੰਨਾ ਕੁ ਦੇਖਦਾ ਸੂਰਜ ਮਾੜਾ ਜਿਹਾ ਡਿਮਾ ਜਿਹਾ ਯਾਰ। ਬਹੁਤ ਬੱਦਲ ਅੱਜ, ਸਵੇਰ ਦਾ ਹੀ ਬੱਦਲਵਾਈ ਬਹੁਤ ਹੋਈ ਪਈ ਆ। ਇੱਧਰ ਨੂੰ ਵਾਹਵਾ ਗੂੜਾ ਆਇਆ ਪਿਆ। ਲਓ ਵੀਰ ਜੀ, ਮਾਲ ਹੋਈ ਜਾਂਦਾ ਲੋਡਿੰਗ। ਇੱਕ ਟਰਾਲੀ ਲੱਦ ਕੇ ਖੜੀ ਕਰਤੀ ਆ ਮੈਂ, ਇਕੱਠੀਆਂ ਹੀ ਲੈ ਜਾਂਦੇ ਆ, ਇਕੱਠੀਆਂ ਹੀ ਖਾਲੀ ਕਰਕੇ ਲਿਆਉਂਦੇ ਆ, ਬਾਅਦ ਚੋਂ ਫਿਰ ਨਾਲ ਨਾਲ ਕਰੀ ਚੱਲਾਂਗੇ। ਚਲੋ ਚਲੋ ਚਲੋ, ਹੁਣ ਫੁਰਤੀ ਮਾਰੋ, ਚੱਲੀਏ ਫੜਾੜਾ ਆਉਂਦੇ।
ਪਰੇ ਰੱਖ, ਪਰੇ। ਉਹ ਪਰੇ ਰੱਖ ਯਾਰ। ਆਉਂਦੇ ਹੌਲੀ ਹੌਲੀ ਆਉਂਦੇ, ਇਕੱਠੀਆਂ ਹੀ ਪਈਆਂ ਅੱਠ ਦਸ ਬੋਰੀਆਂ। ਮਾੜਾ ਮਾੜਾ ਆਉਂਦੇ, ਮਾੜਾ ਮਾੜਾ ਐਵੇਂ। ਮਿੱਟੀ ਲਾ ਦੇ ਪੈਰ ਨਾ। ਚੱਲ ਉਹਨੂੰ ਲਾ, ਪਿੱਛੇ ਆਉਂਦੇ, ਪਿੱਛੇ ਉਹ ਵੇ, ਉਰੇ ਰੱਖ, ਉਰੇ। ਸਿੱਧੀ ਆਂਦੇ, ਸਿੱਧੀ ਆਂਦੇ, ਸਿੱਧੀ। ਚੱਲ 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 ਚੱਲ, ਉਰੇ ਰੱਖ, ਉਰੇ ਉਰੇ। ਇਕੱਠੀਆਂ ਆਈਆਂ, ਆਰਾਮ ਨਾਲ ਬੈਕ ਕਰੀਂ, ਇਕੱਠੀਆਂ ਆਈਆਂ। ਰੁਕ ਜਾ, ਰੁਕ ਜਾ, ਆਰਾਮ ਨਾਲ, ਆਰਾਮ ਨਾਲ, ਕਾਹਲੀ ਨਾ ਕਰ। ਚਲੋ ਚਲੀਏ, ਲਾ ਗਈਏ ਦੋਵੇਂ ਟਰਾਲੀਆਂ, ਫੇਰ ਆਣ ਕੇ ਕਰਦੇ ਆਂ ਲੋਡ ਹੋਰ।
ਲਓ ਜੀ, ਉਹ ਲਾਈਟ ਲਾਈ ਹੈ ਜੀ ਟਰਾਲੀ ਦੀ ਆਪਾਂ ਪਿੱਛੇ ਇਦਾਂ ਰਾਤ ਨੂੰ ਆਲੂ ਚੱਕਣ ਨੂੰ।
ਦੇਖ ਲਾ ਬਾਬਾ, ਰਾਤ ਨੂੰ ਕੰਮ ਕਰਦਾ ਪਿਆ।
ਹਨੇਰਾ ਹੋ ਜਾਂਦਾ ਰੋਜ਼ ਹੀ, ਤਾਂ ਫੇਰ ਲੱਗੇ ਹੋਏ ਆ। ਬਾ ਆਖਰੀ ਟਰਾਲੀ ਆ।
ਉਹ ਟਰਾਲੀ ਕਾ ਕਰ ਓਏ, ਤੂੰ ਆਪਣੇ ਜਾ ਉਹਨਾਂ ਸਕੂਟੀ ਪਰ।
ਲਓ ਜੀ, ਆਪਣੀ ਦੀ ਢੇਰੀ ਬਣ ਗਈ ਆ ਤਿੰਨਾਂ ਦਿਨਾਂ ਦੇ।